ਵਾਹਿਗੁਰੂ ਜੀ, ਹੁਣ ਆਪ ਜੀ ਸਾਡੇ ਪਿੱਛੇ ਦਰਸ਼ਨ ਕਰਦੇ ਪਏ ਹੋ, ਇਹ ਇਤਿਹਾਸਿਕ ਪੌੜੀਆਂ ਹੈਗੀਆਂ ਚੁਰਾਸੀ, ਜਦ ਗੁਰੂ ਮਹਾਰਾਜ ਜੀ ਤੇ ਉਹਨਾਂ ਦੇ ਕਈ ਸਿੰਘ, ਛੋਟੇ ਸਾਹਿਬਜ਼ਾਦੇ ਇਹ ਉਹ ਰਸਤਾ ਯੂਜ਼ ਕਰਦੇ ਸੀ। ਤੇ ਸੰਗਤ ਜੀ, ਹੁਣੇ ਆਪ ਜੀ ਨੂੰ ਅਸੀਂ ਦਰਸ਼ਨ ਦਿਦਾਰੇ ਕਰਾਏ ਆ ਤੇ ਇੱਥੇ ਲੰਗਰ ਵੀ ਬਣਦਾ ਸੀ ਤੇ ਮਾਤਾ ਜੀ ਇੱਥੇ ਤਪ ਵੀ ਕਰਦੇ ਸੀ। ਕਿਲੇ ਹੁਣ ਜਿਹੜੀ ਲੰਗਰ ਦੀ ਜਗ੍ਹਾ ਹੈਗੀ ਆ, ਉਹ ਥੋੜ੍ਹੀ ਪਿੱਛੇ ਕਰਕੇ ਸੀ, ਉੱਥੇ ਲੰਗਰ ਬਣਦਾ ਸੀ ਤੇ ਇਸ ਤਰਫ ਮਾਤਾ ਜੀ ਤਪ ਕਰਦੇ ਸੀ। ਨਾਨਕਸ਼ਾਹੀ ਇੱਟ, ਪੁਰਾਤਨ ਇੱਟ ਹੁਣੇ ਵੀ ਸੰਜੋ ਕੇ ਸੰਭਾਲ ਕੇ ਰੱਖੀ ਹੋਈ ਹੈ ਕਿ ਤਾਂ ਕਿ ਆਉਣ ਵਾਲੇ ਬੱਚਿਆਂ ਨੂੰ, ਪਨੀਰੀ ਨੂੰ ਪਤਾ ਚੱਲੇ ਕਿ guru gobind singh ji ਮਹਾਰਾਜ ਜੀ ਦੇ ਕਈ ਸਾਰੀ ਚੀਜ਼ਾਂ ਔਰ ਕਈ ਪੁਰਾਤਨ ਚੀਜ਼ਾਂ ਇਸ ਮਰਵੇ ਉੱਦਾਂ ਹੀ ਰੱਖੀਆਂ ਗਈਆਂ। ਵਾਹਿਗੁਰੂ ਜੀ ਕਾ ਖਾਲਸਾ, ਸ੍ਰੀ ਵਾਹਿਗੁਰੂ ਜੀ ਕੀ ਫਤਿਹ। ਗੁਰੂ ਪਿਆਰੀ ਸਾਧ ਸੰਗਤ ਜੀ, ਹੁਣ ਅਸੀਂ ਪਹੁੰਚ ਚੁੱਕੇ ਹਾਂ ਗੁਰਦੁਆਰਾ anandgarh sahib ਕਿਲ੍ਹਾ। ਆਪ ਜੀ ਨੂੰ ਦਰਸ਼ਨ ਦਿਦਾਰੇ ਦਿਖਾਉਂਦੇ ਹਾਂ ਤੇ ਪਹਿਲੇ ਆਪ ਜੀ ਆਪ ਜੀ ਨੂੰ ਬਾਹਰ ਦੇ ਨਜ਼ਾਰੇ ਦਿਖਾਉਂਦੇ ਹਾਂ। ਦੇਖੋ, ਸ਼ਹੀਦੀ ਦਿਵਸ ਆਉਣ ਦੇ ਬਾਅਦ ਦੇਖੋ ਹੁਣ ਛੇ ਪੋਹ ਦੀ ਰਾਤ ਆਉਣ ਵਾਲੀ ਹੈ ਤੇ ਸੰਗਤਾਂ ਇੱਥੇ ਪੂਰਾ ਇਕੱਠ ਹੋਏਗਾ ਤੇ ਅਸੀਂ ਆਪ ਜੀ ਨੂੰ ਨਗਰ ਕੀਰਤਨ ਵੀ ਤੇ ਦਰਸ਼ਨ ਵੀ ਕਰਾਵਾਂਗੇ। ਵਾਹਿਗੁਰੂ ਜੀ, ਤੁਸੀਂ ਸਾਡੀ ਵੀਡੀਓ ਦੇ ਰਾਹੀਂ ਦਰਸ਼ਨ ਕਰਦੇ ਪਏ ਹੋ Qila Shri Anandgarh Sahib ਤੇ ਆਓ ਅਸੀਂ ਆਪ ਜੀ ਨੂੰ ਦਰਸ਼ਨ ਦਿਦਾਰੇ ਕਰਾਉਂਦੇ ਹਾਂ। ਇਹ ਉਹ ਇਤਿਹਾਸਿਕ ਜਗ੍ਹਾ ਹੈਗੀ ਹੈ ਜਿੱਥੇ ਪਹਿਲੇ ਲੰਗਰ ਬਣਦਾ ਸੀ। ਆਓ ਅਸੀਂ ਆਪ ਜੀ ਨੂੰ ਦਿਖਾਉਂਦੇ ਹਾਂ ਕਿ ਮਾਤਾ ਜੀ ਇੱਥੇ ਲੰਗਰ ਬਣਾਉਂਦੇ ਸੀ ਗੁਰੂ ਮਹਾਰਾਜ ਜੀ ਵਾਸਤੇ। ਮਾਤਾ ਸਾਹਿਬ ਕੌਰ ਜੀ। ਪਹਿਲੇ ਪੁਰਾਤਨ ਆਪ ਜੀ ਦੇਖਦੇ ਪਏ ਹੋ, ਨਾਨਕਸ਼ਾਹੀ ਇੱਟਾਂ ਨਾਲ ਬਣਿਆ ਹੋਇਆ ਹੈ ਜੀ, ਪਹਿਲੇ ਵੀ ਇੱਦਾਂ ਦਾ ਹੀ ਬਣਿਆ ਹੋਇਆ ਸੀ ਤੇ ਇੱਥੇ ਲੰਗਰ ਬਣਦਾ ਸੀ। ਇਹ ਦੇਖੋ, ਅਸੀਂ ਬਹੁਤ ਜ਼ਿਆਦਾ ਉਚਾਈ ਤੇ ਖਲੋਤੇ ਹਾਂ ਇਸ ਵਕਤ ਤੇ ਇੱਥੇ ਸੰਗਤਾਂ ਵਾਸਤੇ ਲੰਗਰ ਬਣਦਾ ਸੀ ਤੇ ਹੁਣ ਉੱਥੇ ਗੁਰੂ ਮਹਾਰਾਜ ਜੀ ਦਾ ਸਰੂਪ ਸਥਾਪਿਤ ਕੀਤਾ ਹੋਇਆ। ਵਾਹਿਗੁਰੂ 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 ਵਾਹਿਗੁਰੂ। ਇਹ ਦੇਖੋ, ਪੂਰਾ ਨਾਨਕਸ਼ਾਹੀ ਇੱਟਾਂ ਨਾਲ ਬਣਿਆ ਹੋਇਆ, ਪਹਿਲੇ ਵੀ ਇੱਦਾਂ ਹੀ ਬਣਿਆ ਹੋਇਆ ਸੀ ਪੁਰਾਤਨ। ਵਾਹਿਗੁਰੂ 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 ਵਾਹਿਗੁਰੂ।
ਤੇ ਸੰਗਤ ਜੀ, ਹੁਣੇ ਆਪ ਜੀ ਨੂੰ ਅਸੀਂ ਦਰਸ਼ਨ ਦਿਦਾਰੇ ਕਰਾਏ ਆ ਤੇ ਇੱਥੇ ਲੰਗਰ ਵੀ ਬਣਦਾ ਸੀ ਤੇ ਮਾਤਾ ਜੀ ਇੱਥੇ ਤਪ ਵੀ ਕਰਦੇ ਸੀ। ਕਿਲੇ ਹੁਣ ਜਿਹੜੀ ਲੰਗਰ ਦੀ ਜਗ੍ਹਾ ਹੈਗੀ ਆ, ਉਹ ਥੋੜ੍ਹੀ ਪਿੱਛੇ ਕਰਕੇ ਸੀ, ਉੱਥੇ ਲੰਗਰ ਬਣਦਾ ਸੀ ਤੇ ਇਸ ਤਰਫ ਮਾਤਾ ਜੀ ਤਪ ਕਰਦੇ ਸੀ, ਜਿਹੜੀ ਤੁਸੀਂ ਸਾਡੀ ਵੀਡੀਓ ਦੇ ਰਾਹੀਂ ਦਰਸ਼ਨ ਕਰਦੇ ਪਏ ਹੋ। ਤੇ ਹੁਣ ਅਸੀਂ ਆਪ ਜੀ ਨੂੰ ਲੈ ਕੇ ਚੱਲਦੇ ਹਾਂ, ਦਰਬਾਰ ਸਾਹਿਬ ਦੇ ਦਰਸ਼ਨ ਕਰਾਉਂਦੇ ਹਾਂ। ਤੇ ਆਪ ਜੀ ਸਾਡੀ ਵੀਡੀਓ ਦੇ ਰਾਹੀਂ ਦਰਸ਼ਨ ਕਰਦੇ ਪਏ ਹੋ। ਤੁਸੀਂ ਇਹ ਸੋਚੋ ਕਿ ਤਦ ਦੇ ਟਾਈਮ ਵਿੱਚ ਗੁਰੂ ਮਹਾਰਾਜ ਜੀ ਉਸ ਸਥਾਨ 'ਤੇ ਵਿਰਾਜਮਾਨ ਸਨ ਤੇ ਇੱਥੇ ਛੋਟੇ ਸਾਹਿਬਜ਼ਾਦੇ ਖੇਡਦੇ ਸੀ, ਗੱਤਕਾ ਸਿੱਖਦੇ ਸੀ ਤੇ ਨਾਲੇ ਉਹਨਾਂ ਦੀ ਜਿਹੜੀ ਸੰਗਤ ਸੀ, ਫੌਜਾਂ ਸੀ, ਉਹ ਵੀ ਗੱਤਕਾ ਕਰਦੇ ਸੀ, ਗੱਤਕਾਂ ਦੇ ਜ਼ੋਰ ਦਿਖਾਉਂਦੇ ਸੀ ਇਸੀ ਸਥਾਨ 'ਤੇ। ਦੇਖੋ, ਔਰ ਇੱਧਰੋਂ ਹੀ ਦੂਰੋਂ ਦੂਰੋਂ ਸਭ ਕੁਝ ਪਤਾ ਚੱਲਦਾ ਸੀ ਕੌਣ ਆ ਰਿਹਾ, ਕੌਣ ਜਾ ਰਿਹਾ। ਤਾਂ ਹੀ ਇਹ ਗੁਰੂ ਮਹਾਰਾਜ ਜੀ ਇੰਨੇ ਉੱਚੇ ਕਿਲ੍ਹੇ 'ਤੇ ਉਹਨਾਂ ਨੂੰ ਪਸੰਦ ਹੁੰਦਾ ਸੀ ਕਿ ਅਸੀਂ ਉੱਚੀ ਜਗ੍ਹਾ ਆਪਣਾ ਆਸਨ ਲਗਾਈਏ ਕਿ ਤਾਂ ਕਿ ਜੋ ਵੀ ਕੋਈ ਆਵੇ ਸਾਨੂੰ ਪਹਿਲੇ ਹੀ ਪਤਾ ਚੱਲ ਜਾਈਏ। ਤੇ ਹੁਣ ਅਸੀਂ ਆਪ ਜੀ ਨੂੰ ਲੈ ਕੇ ਚੱਲਦੇ ਹਾਂ ਤੇ ਆਪ ਜੀ ਨੂੰ ਦਰਸ਼ਨ ਦਿਦਾਰੇ ਕਰਾਉਂਦੇ ਹਾਂ। ਵਾਹਿਗੁਰੂ ਜੀ, ਹੁਣ ਅਸੀਂ ਆਪ ਜੀ ਨੂੰ ਦਰਸ਼ਨ ਦਿਦਾਰੇ ਕਰਾਉਂਦੇ ਹਾਂ ਦਰਬਾਰ ਸਾਹਿਬ ਦੇ। ਤੇ ਜਦ ਭੰਗਾਨੀਆਂ ਦੀ ਭੰਗਾਨੀ ਦਾ ਯੁੱਧ ਹੋਇਆ ਸੀ, ਭੰਗਾਨੀ ਦਾ ਯੁੱਧ ਹੋਣ ਦੇ ਬਾਅਦ ਗੁਰੂ ਮਹਾਰਾਜ ਜੀ ਇਸ ਸਥਾਨ 'ਤੇ ਆਏ ਸੀ। ਤੇ ਹੁਣ ਅਸੀਂ ਆਪ ਜੀ ਨੂੰ ਦਰਸ਼ਨ ਦਿਦਾਰੇ ਕਰਾਉਂਦੇ ਹਾਂ ਦਰਬਾਰ ਸਾਹਿਬ ਦੇ। ਤੇ ਚਲੋ, ਵਾਹਿਗੁਰੂ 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 ਵਾਹਿਗੁਰੂ। ਤੇ ਸੰਗਤ ਜੀ, ਆਪ ਜੀ ਦੇਖ ਸਕਦੇ ਹੋ ਉੱਧਰੋਂ ਦੇਖੋ ਕਿੰਨਾ ਕਲੀਅਰ ਵਿਊ ਨਜ਼ਰ ਆਉਂਦਾ ਪਿਆ, ਉਹ ਕਿੰਨੀ ਦੂਰ ਦੂਰ ਤੱਕ ਅਸੀਂ ਦੇਖ ਸਕਦੇ ਹਾਂ। ਜਿੱਥੇ ਜਿੱਥੇ ਸਾਡੀ ਨਿਗਾਹ ਹੈਗੀ ਹੈ, ਅਸੀਂ ਅਸੀਂ ਉਹ ਸਾਰੀ ਚੀਜ਼ਾਂ ਦੇਖ ਪਾ ਰਹੇ ਹਾਂ। ਦੇਖੋ, ਹੁਣ ਅਸੀਂ ਆਪ ਜੀ ਨੂੰ ਕਿਲ੍ਹਾ ਦੇ ਦਰਸ਼ਨ ਕਰਾਉਂਦੇ ਹਾਂ। ਤੇ ਇੱਥੇ ਗੁਰੂ ਮਹਾਰਾਜ ਜੀ ਵਿਰਾਜਮਾਨ ਹੁੰਦੇ ਸਨ ਤੇ ਜਿਹੜੇ ਵੀ ਲੋਕੀ ਇੱਥੇ ਆਉਂਦੇ ਸੀ ਗੁਰੂ ਮਹਾਰਾਜ ਜੀ ਦੇ ਕੋਲ ਆਪਣੇ ਦੁੱਖ ਤਕਲੀਫ ਲੈ ਕੇ, ਤੇ ਮਹਾਰਾਜ ਜੀ ਉਹਨਾਂ ਦਾ ਸਮਾਧਾਨ ਕਰਦੇ ਸੀ, ਉਹਨਾਂ ਦੀ ਦੁੱਖ ਤਕਲੀਫ ਦੂਰ ਕਰਦੇ ਸੀ। ਜਿਹਨੂੰ ਜਿਹਨੂੰ ਜਿਹੜੀ ਜਿਹੜੀ ਚੀਜ਼ਾਂ ਦਿੱਕਤ ਪਰੇਸ਼ਾਨੀ ਹੁੰਦੀ ਸੀ, ਗੁਰੂ ਮਹਾਰਾਜ ਜੀ ਆਪਣੀ ਸਿੰਘਾਂ ਨੂੰ ਕਹਿ ਕੇ, ਆਪਣੇ ਸਾਹਿਬਜ਼ਾਦੇ ਨੂੰ ਕਹਿ ਕੇ ਉਹ ਚੀਜ਼ ਪੂਰੀ ਕਰਾ ਦਿੰਦੇ ਸੀ। ਤੇ ਆਪ ਜੀ ਦੇਖਦੇ ਪਏ ਹੋ, ਸਾਡੀ ਵੀਡੀਓ ਦੇ ਰਾਹੀਂ ਦਰਸ਼ਨ ਕਰਦੇ ਪਏ ਹੋ Qila Shri Anandgarh Sahib. ਤੇ ਇਹ ਪਾਵਨ ਪਵਿੱਤਰ ਸਥਾਨ ਹੈ। ਆਪ ਜੀ ਦੇਖ ਸਕਦੇ ਹੋ ਉੱਥੇ ਨਾਨਕਸ਼ਾਹੀ ਇੱਟ ਲੱਗੀ ਹੋਈ ਹੈ, ਬਹੁਤ ਹੀ ਪੁਰਾਤਨ। ਆਪ ਜੀ ਸਾਡੀ ਵੀਡੀਓ ਦੇ ਰਾਹੀਂ ਦਰਸ਼ਨ ਕਰਦੇ ਪਏ ਹੋ। ਵਾਹਿਗੁਰੂ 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 ਵਾਹਿਗੁਰੂ
ਜੀ ਅੰਦਰ ਜਾਣਾ ਸਭ ਸੰਗ ਰਖਾਈਐ, ਸੱਚੇ ਭਾਣਾ
ਵਾਹਿਗੁਰੂ।
ਭਉਜਲ ਪਾਰ ਪਉ ਮਹੱਲਾ ਪੰਜਵਾਂ ਬਾਬ ਸੰਦੇ ਰਖੜੇ ਪਹਿਰਾ ਗਾਵੀ ਵਾਰ।
ਇਸ ਸਥਾਨ 'ਤੇ ਗੁਰੂ ਮਹਾਰਾਜ ਜੀ ਵਿਰਾਜਮਾਨ ਸਨ ਤੇ ਆਪ ਜੀ ਦੇਖ ਸਕਦੇ ਹੋ ਨਾਨਕਸ਼ਾਹੀ ਇੱਟ, ਪੁਰਾਤਨ ਇੱਟ ਹੁਣੇ ਵੀ ਸੰਜੋ ਕੇ ਸੰਭਾਲ ਕੇ ਰੱਖੀ ਹੋਈ ਹੈ ਕਿ ਤਾਂ ਕਿ ਆਉਣ ਵਾਲੇ ਬੱਚਿਆਂ ਨੂੰ, ਪਨੀਰੀ ਨੂੰ ਪਤਾ ਚੱਲੇ ਕਿ guru gobind singh ji ਮਹਾਰਾਜ ਜੀ ਦੇ ਕਈ ਸਾਰੀ ਚੀਜ਼ਾਂ ਔਰ ਕਈ ਪੁਰਾਤਨ ਚੀਜ਼ਾਂ ਇਸ ਮਰਵੇ ਉੱਦਾਂ ਹੀ ਰੱਖੀਆਂ ਗਈਆਂ। ਤੇ ਆਉਣ ਵਾਲੇ ਸਮੇਂ ਵਿੱਚ ਅਸੀਂ ਆਪ ਜੀ ਨੂੰ ਹੋਰ ਵੀ ਚੀਜ਼ਾਂ ਦੱਸਾਂਗੇ ਤੇ ਬਣੇ ਰਹੋ ਸਾਡੇ ਚੈਨਲ ਵਿੱਚ। ਤੇ ਹੁਣ ਅਸੀਂ ਆਪ ਜੀ ਨੂੰ ਲੈ ਕੇ ਚੱਲਦੇ ਹਾਂ। ਵਾਹਿਗੁਰੂ ਜੀ, ਇਸ ਸਥਾਨ 'ਤੇ ਭਾਈ ਜੈਤਾ ਜੀ ਦਾ ਸਥਾਨ ਹੈ ਗੁਰਦੁਆਰਾ ਸਾਹਿਬ, ਤੇ ਅਸੀਂ ਆਪ ਜੀ ਨੂੰ ਲੈ ਕੇ ਚੱਲਦੇ ਹਾਂ। ਆਪ ਜੀ ਨੇ ਦੇਖਿਆ ਕਿਲ੍ਹਾ ਦੇ ਸਾਹਮਣੇ ਹੀ ਰਸਤਾ ਹੈਗਾ ਤੇ ਅਸੀਂ ਆਪ ਜੀ ਨੂੰ ਉਹ ਵੀ ਦਰਸ਼ਨ ਦਿਦਾਰੇ ਕਰਾਉਂਦੇ ਹਾਂ ਤੇ ਨਾਲੇ ਇਤਿਹਾਸਿਕ ਪੌੜੀਆਂ ਹੈਗੀਆਂ, ਆਪ ਜੀ ਨੂੰ ਅਸੀਂ ਉਹ ਵੀ ਦਰਸ਼ਨ ਦਿਦਾਰੇ ਕਰਾਉਂਦੇ ਹਾਂ, ਜਿੱਥੇ ਗੁਰੂ ਮਹਾਰਾਜ ਜੀ ਤੇ ਗੁਰੂ ਮਹਾਰਾਜ ਜੀ ਦੀ ਸੰਗਤ ਤੇ ਉਹਨਾਂ ਦੇ ਸਾਹਿਬਜ਼ਾਦੇ ਉਹ ਚੁਰਾਸੀ ਪੌੜੀਆਂ ਇਤਿਹਾਸਿਕ ਯੂਜ਼ ਕਰਦੇ ਸੀ ਤੇ ਅੱਜ ਵੀ ਉੱਦਾਂ ਦੀ ਉੱਦਾਂ ਹੀ ਸੰਜੋ ਕੇ ਰੱਖੀ ਹੋਈ ਹੈ। ਆਓ ਅਸੀਂ ਆਪ ਜੀ ਨੂੰ ਦਰਸ਼ਨ ਕਰਾਉਂਦੇ ਹਾਂ। ਇਹ ਦੇਖੋ ਜੀ ਵਾਹਿਗੁਰੂ ਜੀ, ਇਹ guru gobind singh ji ਮਹਾਰਾਜ ਜੀ ਤੇ ਭਾਈ ਜੈਤਾ ਜੀ ਤੇ ਗੁਰੂ ਤੇਗ ਬਹਾਦਰ ਮਹਾਰਾਜ ਜੀ ਦਾ ਸੀਸ ਲੈ ਕੇ ਆਏ ਸੀ ਤੇ ਆਪ ਜੀ ਨੂੰ ਅਸੀਂ ਦਿਖਾਉਂਦੇ ਹਾਂ ਤਪ ਸਥਾਨ। ਆਪ ਜੀ ਦੇਖਦੇ ਪਏ ਹੋ ਇਹ ਇਤਿਹਾਸਿਕ ਪੌੜੀਆਂ ਹੈਗੀਆਂ, ਹੁਣੇ ਵੀ ਇੱਦਾਂ ਹੀ ਸੰਜੋ ਕੇ ਰੱਖੀ ਹੋਈ ਹੈ ਸੰਗਤਾਂ ਨੇ।
ਸੰਗਤ ਜੀ, ਹੁਣ ਅਸੀਂ ਆਪ ਜੀ ਨੂੰ ਪਹਿਲੇ ਦਰਸ਼ਨ ਦਿਦਾਰੇ ਕਰਾਉਂਦੇ ਹਾਂ ਤੇ ਉਹਦੇ ਬਾਅਦ ਤੁਹਾਨੂੰ ਆਪ ਜੀ ਨੂੰ ਇਤਿਹਾਸਿਕ ਪੌੜੀਆਂ ਵੀ ਦਰਸ਼ਨ ਦਿਦਾਰੇ ਕਰਾਉਂਦੇ ਹਾਂ। ਵਾਹਿਗੁਰੂ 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 ਵਾਹਿਗੁਰੂ। ਇੱਥੇ ਗੁਰੂ ਮਹਾਰਾਜ ਜੀ ਤਪ ਕਰਦੇ ਸੀ।
ਗੁਰੂ ਪਿਆਰੇ ਸਾਧ ਸੰਗਤ ਜੀ, ਆਪ ਮਹਾਨ ਸੰਗਤਾਂ ਸੰਗਤ ਦੇ ਪਾਵਨ ਦਰਬਾਰ ਦੀ ਹਾਜ਼ਰੀ ਭਰੋ।
ਵਾਹਿਗੁਰੂ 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 ਵਾਹਿਗੁਰੂ
ਦਰਬਾਰ ਬਾਬਾ ਜੀਵਨ ਸਿੰਘ ਜੇਤਾ ਜੀ ਦਾ ਹੈ, ਜਿਨ੍ਹਾਂ ਨੇ ਸਾਹਿਬ ਸ੍ਰੀ ਗੁਰੂ ਤੇਗ ਬਹਾਦਰ ਸਾਹਿਬ ਜੀ ਦਾ ਪਾਵਨ ਸੀਸ ਦਿੱਲੀ ਚਾਂਦਨੀ ਚੌਕ ਤੋਂ ਲੈ ਕੇ Sri Anandpur Sahib ਪਹੁੰਚਾਇਆ।
ਵਾਹਿਗੁਰੂ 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 ਵਾਹਿਗੁਰੂ
ਆਪ ਉਹਨਾਂ ਮਹਾਨ ਸ਼ਹੀਦਾਂ ਸਿੰਘਾਂ ਦੇ ਪਾਵਨ ਦਰਬਾਰ ਦੀ ਹਾਜ਼ਰੀ ਭਰੋ, ਦਰਸ਼ਨ ਕਰੋ, ਕਿਰਪਾ ਕਰੋ। ਵੱਡਿਆਂ ਭਾਗਾਂ ਵਾਲੇ ਹੈ, ਜਿਨ੍ਹਾਂ ਨੇ ਅਨੰਤੀ ਸਾਲ ਤਪ ਕੀਤਾ, ਬੰਦਗੀ ਕੀਤੀ, ਭਜਨ ਕੀਤਾ, ਧੰਨ ਕਰੋ ਭਾਗ ਰਾਏ। ਭਾਗਾਂ ਵਾਲੀ ਧਰਤੀ ਬਾਬਾ ਜੀਵਨ ਦੀਆਂ ਖੁਸ਼ੀਆਂ ਪ੍ਰਾਪਤ ਹੋਣਗੀਆਂ। ਦਰਬਾਰ ਬਾਬਾ ਜੀਵਨ ਸਿੰਘ ਜੇਤਾ ਜੀ ਦਾ ਹੈ, ਜਿਨ੍ਹਾਂ ਨੇ ਸਾਹਿਬ ਸ੍ਰੀ ਗੁਰੂ ਤੇਗ ਬਹਾਦਰ ਸਾਹਿਬ ਦਾ ਪਾਵਨ ਸੀਸ ਦਿੱਲੀ ਚਾਂਦਨੀ ਚੌਕ ਤੋਂ ਲੈ ਕੇ Sri Anandpur Sahib ਪਹੁੰਚਾਇਆ।
ਵਾਹਿਗੁਰੂ ਵਾਹਿਗੁਰੂ
ਦਰਬਾਰ ਬਾਬਾ ਜੀਵਨ ਸਿੰਘ ਜੇਤਾ ਜੀ ਦਾ ਦਰਬਾਰ ਦੀ ਕਾਰ ਸੇਵਾ ਚੱਲ ਰਹੀ ਹੈ, ਲੰਗਰ ਦੀ ਸੇਵਾ ਚੱਲ ਰਹੀ ਹੈ, ਦਰਬਾਰ ਦਾ ਨਾਮਾ ਬਣ ਰਿਹਾ ਹੈ ਤੇ ਸਰਾਂ ਦੀ ਸੇਵਾ ਚੱਲ ਰਹੀ ਹੈ। ਤੇ ਆਪ ਆਪਣੇ ਨੇਕ ਕਮਾਈਆਂ ਤੋਂ ਕਾਰ ਸੇਵਾ ਚ ਹਿੱਸਾ ਪਾ ਕੇ ਤੇ ਦਾਈ ਪ੍ਰਾਪਤ ਕਰੋ ਤੇ ਗੁਰੂ ਘਰ ਦੀਆਂ ਖੁਸ਼ੀਆਂ ਪ੍ਰਾਪਤ ਕਰੋ। ਦਰਬਾਰ ਬਾਬਾ ਜੀਵਨ ਸਿੰਘ ਜੀ ਜੇਤਾ।
ਵਾਹਿਗੁਰੂ ਜੀ, ਹੁਣ ਆਪ ਜੀ ਸਾਡੇ ਪਿੱਛੇ ਦਰਸ਼ਨ ਕਰਦੇ ਪਏ ਹੋ, ਇਹ ਇਤਿਹਾਸਿਕ ਪੌੜੀਆਂ ਹੈਗੀਆਂ ਚੁਰਾਸੀ। ਜਦ ਗੁਰੂ ਮਹਾਰਾਜ ਜੀ ਤੇ ਉਹਨਾਂ ਦੇ ਕਈ ਸਿੰਘ, ਛੋਟੇ ਸਾਹਿਬਜ਼ਾਦੇ ਇਹ ਉਹ ਰਸਤਾ ਯੂਜ਼ ਕਰਦੇ ਸੀ, ਤਦ ਇੱਥੇ ਬਾਜ਼ਾਰ ਲੱਗਦਾ ਸੀ। ਤੇ ਇਹ ਦੇਖੋ, ਉੱਦਾਂ ਹੀ ਸੰਜੋ ਕੇ ਰੱਖੀ ਹੋਈ ਹੈ, ਪੂਰੀ ਸੰਭਾਲ ਕੇ ਰੱਖੀ ਹੋਈ ਹੈ। ਕਈ ਸੰਗਤਾਂ ਨੂੰ ਨਹੀਂ ਪਤਾ ਤੇ ਅਸੀਂ ਇਸ ਲਈ ਆਪ ਜੀ ਨੂੰ ਦੱਸਦੇ ਪਏ ਹਾਂ ਕਿ ਵੱਧ ਤੋਂ ਵੱਧ ਹੋ ਕੇ ਤੁਸੀਂ ਸ਼ੇਅਰ ਕਰਿਆ ਕਰੋ ਕਿ ਤੁਹਾਨੂੰ ਸੋ that ਕਿ ਉਹਨਾਂ ਨੂੰ ਪਤਾ ਚੱਲਿਆ ਕਰੇ ਕਿ ਇਹ ਸਾਰਾ ਸਾਡਾ ਇਤਿਹਾਸ ਹੈ। ਸੰਗਤ ਜੀ, ਹੁਣ ਅਸੀਂ ਆਪ ਜੀ ਨੂੰ ਲੈ ਕੇ ਚੱਲਦੇ ਹਾਂ ਬਾਉਲੀ ਸਾਹਿਬ ਤੇ ਇੱਥੇ ਇੱਕ ਸੌ ਬੱਤੀ ਪੌੜੀਆਂ ਹੈਗੀਆਂ ਤੇ ਇੱਥੇ ਇਹ ਦੇਖੋ, ਵਾਹਿਗੁਰੂ ਵਾਹਿਗੁਰੂ ਵਾਹਿਗੁਰੂ।
ਇੱਥੇ ਅੱਛੇ ਅੱਛੇ ਬੰਦਿਆਂ ਦੀ ਸਾਹ ਫੁੱਲ ਜਾਂਦਾ ਹੈ। ਤੇ ਤਦ ਸੰਗਤ ਜੀ, ਇੱਥੇ ਗੁਰੂ ਮਹਾਰਾਜ ਜੀ ਦੇ ਜਿਹੜੇ ਸਿੰਘ ਹੁੰਦੇ ਸੀ, ਬਾਲਟੀਆਂ ਭਰ ਭਰ ਕੇ ਉੱਪਰ ਲੈ ਕੇ ਜਾਂਦੇ ਸੀ। ਤੇ ਖੁਦ ਸਮਝੋ ਉਹਨਾਂ ਦੀ ਕਿੰਨੀ ਸਟਰੈਂਥ ਹੋਏਗੀ, ਕਿੰਨੀ ਪਾਵਰ ਹੋਏਗੀ ਕਿ ਅਸੀਂ ਲੋਕ ਇੱਕ ਸੌ ਬੱਤੀ ਪੌੜੀਆਂ ਥੱਲੇ ਉਤਰਨਾ ਤੇ ਉੱਤੇ ਚੜ੍ਹਨਾ, ਸਾਹ ਹੀ ਸਾਹ ਹੋ ਜਾਂਦੇ ਆ। ਤੇ ਗੁਰੂ ਮਹਾਰਾਜ ਜੀ ਦੀ ਜਿਹੜੀ ਸੰਗਤ ਸੀ, ਬਾਲਟੀਆਂ ਭਰ ਭਰ ਕੇ ਉੱਤੇ ਲੈ ਕੇ ਜਾਂਦੇ ਸੀ ਤੇ ਸੇਵਾ ਕਰਦੇ ਸੀ। ਇਸ਼ਨਾਨ ਕਰਨ ਵਾਸਤੇ ਵੀ ਇੱਥੋਂ ਜਲ ਲੈ ਕੇ ਜਾਂਦੇ ਸੀ। ਵਾਹਿਗੁਰੂ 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 ਜੀ। ਥੱਲੇ ਜਾਣਾ ਤੇ ਆਸਾਨ ਹੈ, ਆਉਣ ਵੇਲੇ ਥੋੜ੍ਹਾ ਜਿਹਾ ਸਾਹ ਫੁੱਲ ਜਾਂਦਾ, ਕਿਉਂਕਿ ਬੰਦਾ ਉੱਤੋਂ ਥੱਲੇ ਆਉਂਦਾ ਤਾਂ ਥੱਕ ਜਾਂਦਾ। ਤੇ ਤਦ ਦੇ ਸਮੇਂ ਵਿੱਚ ਉਹ ਬਾਲਟੀਆਂ ਭਰ ਭਰ ਕੇ ਆਉਂਦੇ ਸੀ। ਇੱਕ ਵਾਰੀ 'ਚ ਦਿਨ 'ਚ ਦਸ ਦਸ ਗੇੜੇ ਮਾਰਦੇ ਸੀ। ਤਦ ਦਾ ਉਹਨਾਂ ਦਾ ਸਟੈਮਿਨਾ ਦੇਖੋ ਕਿੰਨਾ ਹੋਏਗਾ, ਤੇ ਸਾਡੀ ਤੇ ਬੱਸ ਹੋ ਗਈ ਹੈ। ਵਾਹਿਗੁਰੂ ਜੀ ਕਾ ਖਾਲਸਾ, ਸ੍ਰੀ ਵਾਹਿਗੁਰੂ ਜੀ ਕੀ ਫਤਿਹ। ਗੁਰੂ ਪਿਆਰੀ ਸਾਧ ਸੰਗਤ ਜੀਓ, ਅਸੀਂ ਅੱਜ ਦਾ ਵਲੌਗ ਸਮਾਪਤ ਕਰਦੇ ਹਾਂ। ਫਤਿਹ ਦੀ ਸਾਂਝ ਪਾਉਂਦੇ ਹਾਂ। ਵਾਹਿਗੁਰੂ ਜੀ ਕਾ ਖਾਲਸਾ, ਸ੍ਰੀ ਵਾਹਿਗੁਰੂ ਜੀ ਕੀ ਫਤਿਹ।